ਆ ਮਾਤਾ ਨੂੰ ਬਹੁਤ ਕਹਿਣੇ ਆ। ਮਾਤਾ, ਐਤਕੀ ਵੋਟਾਂ ਪਾਇਓ।
ਪਾਵਾਂਗੇ ਪੁੱਤ ਵੋਟ।
ਐਤਕੀ ਨਾ ਆਪਣਾ ਝੰਡਾ ਅਮਲੀ ਖੜਾ ਕਰਿਆਗਾ। ਚੋਣ ਸਾਣਾ ਆਪਦੇ ਭੁੱਕੀ ਵਾਲੇ ਡੋਡੇ।
ਠੀਕ ਹੈ।
ਠੀਕ ਹੈ, ਵੋਟਾਂ ਜ਼ਰੂਰ ਪਾਇਓ ਚੰਗਾ।
ਨਾ ਪਾਵਾਂਗੇ, ਜ਼ਰੂਰ ਪਾਵਾਂਗੇ ਪੁੱਤ, ਜ਼ਰੂਰ।
ਹੋਰ
ਕੀ ਕਰਦੀ ਪਿਲਸਣ ਦਾ?
ਪਿਲਸਣਾ ਫੁੱਲ ਪਿਲਸਣਾ ਦੇਵਾਂਗੇ ਤੁਹਾਨੂੰ, ਪੰਜ ਪੰਜ ਹਜ਼ਾਰ ਰੁਪਇਆ ਮਹੀਨਾ।
ਚੰਗਾ। ਚੰਗਾ।
ਨਾ ਕੋਈ ਪੰਜ ਦੇਵੇ, ਨਾ ਕੋਈ ਦਸ ਦੇਵੇ, ਨਾ ਕੋਈ ਵੀਹ ਦੇਵੇ, ਉਹੀ ਬੰਦਾ
ਨਾ ਦੇ ਨਾ ਦੇਣਗੇ ਜਿਹਨੂੰ ਲਾਇਕ ਆ।
ਓਏ ਓਏ ਅਮਲੀ ਬੰਦੇ ਤਾਂ ਵਧੀਆ ਹੁੰਦੇ ਨੇ, ਅਮਲੀ ਬੰਦੇ ਦੂਜੇ ਸਰਪੰਚਾਂ ਵਰਗੇ ਨਹੀਂ ਹੁੰਦੇ।
ਕੋਈ ਮਿਲੂ।
ਇਹ ਤਾਂ ਹੈ ਹੀ। ਨਾ ਪਾਵਾਂਗੇ ਪੁੱਤ, ਕੋਈ ਨੀ।
ਫੁੱਲ ਵੋਟਾਂ ਪਵਾਵਾਂਗੇ ਫੁੱਲ।
ਨਾ ਕੋਈ ਨੀ, ਕੋਈ ਨੀ, ਪਾਵਾਂਗੇ।
ਐਤਕੀ ਜਿੱਤੇ ਆਉਣਾ ਝੰਡੇ ਅਮਲੀ ਨੂੰ, ਠੀਕ ਹੈ?
ਚੰਗਾ ਪੁੱਤ, ਠੀਕ ਹੈ।
ਆਹੋ। ਉਹ ਰਾਜ, ਖੜੀ ਖੜੀ ਖੜੀ।
ਓਏ ਆ ਜਾ ਬਾਈ, ਕਿਵੇਂ ਆ ਦੱਸ?
ਉਹ ਠੀਕ ਆ, ਹੋਰ ਕਿਵੇਂ ਆ?
ਬਹੁਤ ਵਧੀਆ, ਤੂੰ ਸੁਣਾ?
ਹੋਰ ਸੁਣਾ।
ਠੀਕ ਠਾਕ ਬਾਈ।
ਓ ਯਾਰ, ਵੋਟਾਂ ਵੋਟਾਂ ਕਿੱਧਰ ਪਾਏਂਗੇ ਐਤਕੀ?
ਬੋਲ, ਜਿੱਧਰ ਤੂੰ ਕਹੇਗਾ ਉੱਧਰ ਹੀ ਪਾ ਦਾਂਗੇ ਯਾਰ।
ਉਹ ਐਤਕੀ ਆਪਾਂ ਨਾ ਝੰਡੇ ਅਮਲੀ ਨੂੰ ਖੜਾ ਕਰਿਆ ਯਾਰ।
ਝੰਡੇ ਅਮਲੀ ਨੂੰ ਪਾ ਦਾਂਗੇ ਫਿਰ।
ਹੂੰ। ਵੋਟਾਂ ਪੱਕੀਆਂ ਪਾਉਣੀਆਂ, ਠੀਕ ਹੈ?
ਪੱਕੀਆਂ ਪਾਵਾਂਗੇ।
ਹੋਰ ਬੰਦਾ ਵਧੀਆ ਯਾਰ।
ਬੰਦਾ ਵਧੀਆ, ਆਪਾਂ ਉਸ ਨੂੰ ਪਾਵਾਂਗੇ।
ਹਾਂ, ਉਸੇ ਨੂੰ ਬਣਾਉਣਾ ਐਤਕੀ।
ਠੀਕ ਆ ਫਿਰ।
ਠੀਕ ਹੈ।
ਸਮਾਨ ਮਿਲੂ ਫੁੱਲ ਆਪਾਂ ਨੂੰ ਫਿਰ?
ਫੁੱਲ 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 ਫੁੱਲ।
ਇਹ ਨਾ ਹੋਵੇ ਵੀ ਸਮਾਨ ਨਾ ਮਿਲੇ।
ਨਾ ਨਾ, ਫੁੱਲ ਸਮਾਨ ਮਿਲੂ।
ਆਪਾਂ ਨੂੰ ਤਾਂ ਇਹੀ ਚਾਹੀਦਾ।
ਰਾਜ ਮਾਂ ਦੀ ਕੀ ਗੱਲ ਕਰਦਾ ਯਾਰ, ਪੱਚੀ ਲੱਖ ਰੁਪਇਆ ਲਾਊਗਾ ਪਿੰਡ ਤੇ ਉਹ।
ਠੀਕ ਆ ਬਾਈ। ਵਧੀਆ ਵਾ।
ਠੀਕ ਹੈ, ਐਤਕੀ ਜਿੱਤੇ ਆਉਣਾ ਉਹਨੂੰ।
ਤੇ ਆਵਾਂਗੇ ਲਾਜ਼ਮੀ।
ਤੇ ਮਾਲ ਮੂਲ ਦੀ ਟੈਨਸ਼ਨ ਨਾ ਲਓ, ਜਿੰਨੇ ਡੱਬੇ ਦਾਰੂ ਦੇ ਖਾਂਗੇ ਉਹਨੇ ਤੇਰੇ ਘਰੇ ਪਹੁੰਚਾ ਦਾਂਗੇ।
ਠੀਕ ਆ ਬਾਈ।
ਠੀਕ ਹੈ, ਐਂ ਕਰ, ਇੱਕ ਅੱਧੀ ਬੋਤਲ ਤੁਹਾਨੂੰ ਪਾ ਕੇ ਲੈ ਜਾ ਯਾਰ ਬੈਗ 'ਚ।
ਚੰਗਾ। ਹੂੰ। ਇਹ ਹੈਗੀ ਤਾਂ ਫੜਾ ਦੇ ਯਾਰ।
ਚੱਲ ਲੈ ਜੀ ਫਿਰ।
ਚੱਲ।
ਹੋ ਠੀਕ ਹੈ?
ਵਧੀਆ ਵਧੀਆ।
ਉਹ ਝੰਡਾ ਅਮਲੀ ਖੜਾ ਕਰਿਆ ਯਾਰ। ਉਹ ਤਰੱਕੀ ਨਹੀਂ, ਬੰਦਾ ਠੀਕ ਆ, ਵੋਟਾਂ ਪਾਇਓ, ਠੀਕ ਆ? ਜੇ ਉਹ ਨਹੀਂ, ਬੰਦਾ ਬਹੁਤ ਵਧੀਆ ਹੈਗਾ, ਅਮਲੀ ਬੰਦੇ ਵਧੀਆ ਹੀ ਹੁੰਦੇ ਨੇ। ਤੇ ਤੂੰ ਐਂ ਕਰੀ, ਚਾਰ ਡੱਬੇ ਦਾਰੂ ਦੇ ਲੈ ਜੀ ਫੜ ਕੇ ਉਹ ਤੋਂ।
ਦਾਰੂ ਵੀ ਬਣਦਾ?
ਹੋਰ ਹੁਣ ਦਾਰੂ ਤੇ ਪੈਸਿਆਂ ਬਿਨਾਂ ਕਿਵੇਂ ਚੱਲੂ ਕੰਮ?
ਅੱਛਾ।
ਠੀਕ ਹੈ।
ਸਾਡਾ ਗੁਆਂਢੀ।
ਨਾ ਜਿਹੜੀਆਂ ਉਹਨਾਂ ਇਹਨਾਂ ਨੂੰ ਤਾਂ ਦਾਰੂ ਕਹਿਤਾ, ਤੇ ਜਿਹੜੀਆਂ ਬੁੜੀਆਂ ਪਾਉਣਗੀਆਂ ਵੋਟ ਪਈ ਉਹ?
ਹੋਰ ਹੁਣ ਉਹਨਾਂ ਨੂੰ ਠੰਡੇ ਪਿਆਵਾਂਗੇ, ਦੋ ਦੋ ਸੂਟ ਦੇਵਾਂਗੇ ਫਰੀ।
ਅੱਛਾ, ਤੇ ਜਿਹੜੇ ਪਾਏ ਹੋਏ ਨੇ ਉਹਨਾਂ ਨੂੰ ਪਾੜ ਦਈਏ?
ਹੈਂ, ਉਹਨਾਂ ਨੂੰ ਕਪਾੜ ਦੋ ਭਾਈ, ਫਿਰ ਉਹ ਨਵੇਂ ਦਵਾਵਾਂਗੇ ਵਧੀਆ ਸੂਟ ਤੁਹਾਨੂੰ। ਵੋਟਾਂ ਪਾਇਓ ਝੰਡੇ ਅਮਲੀ ਨੂੰ, ਠੀਕ ਆ?
ਸਮਿਆ ਆਪੀ।
ਚੰਗਾ ਬੇਬੇ। ਲੈ, ਝੰਡਾ ਅਮਲੀ ਦਾ ਐਵੇਂ ਰੋਈ ਜਾਂਦਾ। ਤਿੰਨ ਬੁੜੀਆਂ ਦੀਆਂ ਵੋਟਾਂ ਹੋ ਗਈਆਂ, ਦੋ ਬੰਦਿਆਂ ਦੀਆਂ ਹੋ ਗਈਆਂ, ਪੰਜ ਹੋ ਗਈਆਂ। ਪੰਜ ਵੋਟਾਂ ਤਾਂ ਲੈ ਪੱਕੀਆਂ ਕਰਿਆ ਏ। ਹੁਣ ਇਹਨੂੰ ਯਾਰ ਝੰਡਾ ਅਮਲੀ ਕਹੀਏ ਕਿ ਸਰਪੰਚ ਸਾਹਿਬ ਕਹੀਏ? ਸਰਪੰਚ ਸਾਹਿਬ ਕਹੇ, ਪੰਪ ਦੇ ਸਮਾਰ ਕੇ। ਉਹ ਸਰਪੰਚ ਸਾਹਿਬ ਕਰਿਓ।
ਓਏ ਸਰਪੰਚ, ਓਏ ਕਿਹੜਾ ਸਰਪੰਚ ਵਾਲਾ ਹੈ? ਉਹ ਝੰਡਿਆਂ ਛੁਪਣਾ ਤਾਂ ਨਹੀਂ ਲਈ ਜਾਂਦਾ, ਤੂੰ ਵੀ ਵੱਢ ਕੇ ਦੇਂਗ। ਆਏ ਓਏ ਸਹੀ ਗੱਲ ਆ। ਓਏ ਉਹ ਕਿਹੜਾ ਬੱਲੇ?
ਉਹ ਮੈਂ ਤਾਂ ਠੂਹਾਂਗਾ।
ਓਏ ਕਿੱਥੋਂ ਆ ਗਿਆ ਓਏ ਤੜਕੀ? ਇਹ ਨਾ ਕੰਮ ਕਰਨ ਦਿਓ ਕੋਈ। ਓਏ ਥੂਆ ਤੜਕੀ ਆ ਗਿਆ ਓਏ। ਓਏ ਤਲਪਾ ਜੋੜ ਪਾਇਆ ਤੇਰੇ ਲੱਤਾਂ 'ਚ।
ਉਹ ਜੂੜ ਨਹੀਂ ਪਾਇਆ ਯਾਰ, ਮੈਂ ਤਾਂ ਡਿੱਗ ਪਿਆ ਸੀ।
ਓਏ ਕੀ ਹੋ ਗਿਆ ਤੈਨੂੰ, ਕਿਵੇਂ ਡਿੱਗ ਪਿਆ ਸਿਆ?
ਉਹ ਕੱਲ ਯਾਰ ਉਹ ਦਾਰੂ ਚ ਬੜਾ ਨਸ਼ਾ ਸੀ ਯਾਰ।
ਅੱਛਾ, ਉਹ ਥਣੀ ਦੀ ਦੇ ਕੇ ਤੁਸੀਂ ਬਾਣੀ ਪੀਂਦੇ ਹੋ, ਸ਼ਾਮਲ ਕਰ ਲਿਆ ਕਰੋ ਬਾਣੀ ਜੀ।
ਉਹ ਬਾਲੀ ਕਾਹਨੂੰ ਪੀਤੀ ਆ, ਇੱਕ ਪੈਗ ਦਾ ਪੀਤਾ ਸੀ ਯਾਰ।
ਓਏ ਜੇ ਭਾਂਡੇ ਦਾ ਮੂੰਹ ਖੁੱਲਾ ਪਿਆ, ਕੁੱਤੇ ਨੂੰ ਤਾਂ ਸ਼ਰਮ ਚਾਹੀਦੀ ਆ ਮਾੜੀ ਮੋਟੀ।
ਉਹ ਦੇਖ ਕੀ ਪੀਤੀ ਸੀ, ਇੰਨੀ ਨਹੀਂ ਪੀਤੀ ਸੀ, ਨਸ਼ੇ ਹੀ ਬਾਹਲਾ ਸੀਗਾ ਉਹਨਾਂ ਦੇ, ਬਾਹਲਾ ਨਸ਼ਾ ਹੋ ਗਿਆ।
ਉਹ ਤੈਨੂੰ ਆਖਿਆ ਤਾਂ ਹੈਗਾ ਸੀ ਵੀ ਹਿਸਾਬ ਨਾਲ ਪੀਆ ਕਰੋ ਬਈ ਉਹ ਤੁਸੀਂ।
ਉਹ ਹਿਸਾਬ ਨਾਲ ਤੂੰ ਘਰੇ ਵਧੀਆ ਆ ਗਿਆ ਸੀ।
ਉਹ ਪੁੱਛਣਾ ਭਰਾ, ਮੈਨੂੰ ਤਾਂ ਦੋ ਬੰਦੇ ਘਰੇ ਛੱਡ ਕੇ ਗਏ ਨੇ, ਤੇਰੀ ਭਰਜਾਈ ਲੜੀ ਜਾਂਦੀ ਆ ਤੜਕੇ ਦੀ।
ਅੱਛਾ, ਤੈਨੂੰ ਮੁੱਕਾ ਜਾਏ ਬੰਨ ਰੱਖਿਆ ਤਾਂ ਹੈ ਨਾ।
ਹੋਰ। ਓਏ ਰਾਤ ਮੇਰੇ ਜੋਤ ਫਿਰ ਗਿਆ, ਹੋਰ ਕੀ ਕਰੀਏ?
ਰਾਤ ਤਾਂ ਯਾਰ ਮੇਰੇ ਨਾਲ ਵੀ ਭੈੜੀ ਹੋਈ, ਆਇਆ ਤਾਂ ਮੈਂ ਵੀ ਮਸਾਂ ਹੀ ਆ।
ਅੱਛਾ।
ਮੇਰਾ ਸਾਈਕਲ ਦੇ ਵਿੱਚ ਆ ਕੇ ਢੱਠਾ ਵੱਜਿਆ।
ਉਹ ਮੇਰਾ ਅੱਛਾ।
ਹੋਰ ਆ ਗੱਲ ਦੇ ਆਰੇ ਪਾੜ ਗਈ ਗੱਲ ਗੁੱਲ ਜੀ, ਬੁਰਾ ਹਾਲ ਹੋ ਗਿਆ।
ਕੱਠਾਂ ਬਚ ਲਿਆ ਹਾਂ।
ਢੱਠਾ ਦਾ ਵੱਜ ਰਿਹਾ, ਆਪਦਾ ਸਾਈਕਲ ਟੁੱਟ ਗਿਆ।
ਉਹ ਚੱਲ ਕੋਈ ਲੋਹਾ ਤਾਂ ਹੋਰ ਆ ਜੋ ਮਰ ਜਾਂਦਾ ਵਿਚਾਰਾ, ਰੱਬ ਦਾ ਜਾਇਆ।
ਉਹ ਝੰਡਾ ਕੀ ਗੱਲ ਕਰਦਾ ਯਾਰ, ਮੈਂ ਤਾਂ ਸਿਲੰਡਰ ਵੇਚ ਕੇ ਤਾਂ ਸਾਈਕਲ ਲਿਆ ਸੀ।
ਓਏ ਅੱਛਾ, ਸਾਈਕਲ ਇੰਨੇ ਸਸਤੇ ਹੋ ਗਏ?
ਉਹ ਨਵਾਂ ਨਹੀਂ ਲਿਆ ਸੀ ਝੰਡਾ, ਤਾਂ ਪੁਰਾਣਾ ਸੀ ਸਾਈਕਲ।
ਓਏ ਯਾਰ ਜਾਂਦਾ ਜਾਣ ਦੇ ਖੂਹ ਚ ਨਹੀਂ, ਤੂੰ ਹੋਰ ਸਾਈਕਲ ਲੈ ਲਈ ਯਾਰ।
ਉਹ ਸਾਈਕਲ ਹੋਰ ਕਿੱਥੋਂ ਲੈ ਲੂੰ, ਗਰੀਬ ਬੰਦਾ ਮੈਂ ਯਾਰ।
ਓਏ ਇੱਕ ਅੱਧਾ ਸਿਲੰਡਰ ਹੋਰ ਚੱਕ ਲਾਂਗੇ, ਇਹਦਾ ਕਿੰਨੀ ਗੱਲ ਆ।
ਐ ਯਾਰ ਮੈਂ ਚੋਰ ਆ ਯਾਰ ਸਿਲੰਡਰ ਚੱਕਣ ਨੂੰ ਯਾਰ?
ਓਏ ਚੋਰ ਹੀ ਸਿਲੰਡਰ ਚੱਕਦੇ ਹੁੰਦੇ ਆ, ਭਲਾ ਬੰਦਾ ਸਾਈਕਲ ਚੱਕੂ ਭਲਾ?
ਤੇਰੇ ਕੋਲ ਸਿਲੰਡਰ ਹੈਗਾ ਤਾਂ ਮੈਨੂੰ ਦੇ ਦੇ ਯਾਰ, ਮੈਂ ਸਾਈਕਲ ਲੈ ਲੂੰਗਾ।
ਓਏ ਯਾਰ ਸਿਲੰਡਰ ਤਾਂ ਨਹੀਂ ਹੈਗਾ ਯਾਰ, ਉਹ ਤੈਨੂੰ ਸਾਈਕਲ ਹੀ ਦੇ ਦੂੰ, ਮੇਰੇ ਕੋਲ ਪਿਆ ਯਾਰ।
ਝੰਡਾ ਯਾਰ ਆ ਤਾਂ ਬਾਹਲੀ ਸੋਹਣੀ ਗੱਲ ਆ ਜੇ ਮੈਨੂੰ ਸਾਈਕਲ ਲੈ ਕੇ ਦੇ ਦੇ ਯਾਰ। ਝੰਡਾ ਤੂੰ ਤਾਂ ਪਿਆ ਸੀ ਲੱਤਾਂ ਮਸਾਲੀ, ਮੈਂ ਵੋਟਾਂ ਵੀ ਮੰਗ ਕੇ ਆ ਗਿਆ ਯਾਰ।
ਉਹ ਕਿਹੜੀਆਂ ਵੋਟਾਂ ਮੰਗਿਆ ਤੂੰ ਓਏ?
ਉਹ ਵੋਟਾਂ ਤੈਨੂੰ ਖੜਾ ਨਹੀਂ ਕਰਨਾ ਯਾਰ ਵੋਟਾਂ 'ਚ, ਕੱਲ ਗਿਆ ਤਾਂ ਹੈਗਾ ਖੇਤ ਤੇਰੇ ਕੋਲੇ ਮੈਂ।
ਉਹ ਕਿਹੜੀਆਂ ਵੋਟਾਂ 'ਚ ਖੜਾ ਕਰਤਾ ਝੰਡੇ ਨੂੰ ਤੁਸੀਂ?
ਉਹ ਬਾਈ ਤੂੰ ਆਪਦੇ ਦਿਮਾਗ ਦਾ ਕੋਈ ਇਲਾਜ ਲੂਜ ਕਰਾ ਲਾ।
ਓਏ ਦਿਮਾਗ ਦਾ ਇਲਾਜ ਤਾਂ ਚੱਲਦਾ ਬਠਿੰਡੇ ਆਦੇਸ਼ ਹਸਪਤਾਲ 'ਚ।
ਫਿਰ ਵਧੀਆ ਇਲਾਜ ਕਰਾ ਲਾ। ਕੱਲ ਤੇਰੇ ਕੋਲ ਗਿਆ ਤਾਂ ਹੈਗਾ ਸੀ, ਆਪਾਂ ਮੀਟਿੰਗ ਕਰੀ ਸੀ ਬਹਿ ਕੇ ਦੋਨਾਂ ਜਣਿਆਂ ਨੇ, ਜਦੋਂ ਪੈਗ ਲਾਉਂਦੇ ਸੀ ਆਪਾਂ ਦਾਰੂ ਪੀਤੀ ਆ ਵੀ ਐਤਕੀ ਤੈਨੂੰ ਝੰਡਾ ਵੋਟਾਂ 'ਚ ਖੜਾ ਕਰਾਂਗੇ।
ਕੱਲ?
ਹੋਰ ਹੁਣ।
ਉਹ ਨਾ ਯਾਰ, ਕਿਸੇ ਹੋਰ ਕੋਲੇ ਵਗ ਗਿਆ ਤੂੰ, ਮੈਂ ਕਿਹੜਾ ਵੋਟਾਂ, ਬਾਰਾਂ ਵਜੇ ਤਾਂ ਮੈਂ ਉੱਠਦਾ ਯਾਰ।
ਓਏ ਯਾਰ ਤੈਨੂੰ ਕਿਹਾ ਤਾਂ ਹੈਗਾ ਹੀ, ਕਹਿੰਦਾ ਵੋਟਾਂ 'ਚ ਖੜਾ ਹੋ ਗਿਆ, ਕੱਲ ਤਾਂ ਗਾਣੇ ਗਾਈ ਜਾਂਦਾ ਸੀਗਾ, ਲੈ ਲੈ ਤੂੰ ਸਰਪੰਚੀ ਸਰਕਾਰੀ ਪੈਸਾ ਖਾਵਾਂਗੇ।
ਅੱਛਾ, ਕੱਲ ਮੈਂ ਗਾਣੇ ਵੀ ਗਾਤੇ?
ਹੋਰ ਹੁਣ।
ਉਹ ਮੇਰੇ ਯਾਦ ਹੀ ਨੀ ਓਏ।
ਯਾਦ ਕਿਉਂ ਨੀ, ਤੂੰ ਭੁੱਲ ਜਾਣਾ ਯਾਰ।
ਉਹ ਮੈਂ ਦਾਰੂ ਬਾਣੀ ਤੇਜ਼ ਸੀ ਭਰਾਵਾ।
ਤੂੰ ਐਂ ਕਰ, ਇੱਕ ਤਾਂ ਪਰਨਾ ਪੁਰਨਾ ਚੱਜ ਨਾਲ ਬੰਨ ਲਾ।
ਓਏ ਅਮਲੀਆਂ ਦੇ ਪਾਨੇ ਤਾਂ ਇਹੋ ਜਿਹੇ ਹੁੰਦੇ ਆ ਜਾਣਾ।
ਉਹ ਤੂੰ ਵਧੀਆ ਜਚਾ ਕੇ ਪਰਨਾ ਬੰਨ ਲਿਆ ਕਰ, ਚੰਗਾ ਸੈੱਟ ਹੋ ਕੇ ਰਿਹਾ ਕਰ। ਹੁਣ ਸਰਪੰਚੀ ਦਾ ਤੈਨੂੰ ਖੜਾ ਕਰਤਾ।
ਓਏ ਸਰਪੰਚੀ ਦਾ ਖੜਾ ਕਰਤਾ, ਇੱਕ ਅੱਧੀ ਵੋਟ ਪਵਾਓਗੇ ਮੈਨੂੰ ਕਿ ਨਾ ਤੁਸੀਂ ਕੋਈ?
ਓਏ ਵੋਟਾਂ ਹੀ ਤਾਂ ਝੜੀ ਲਾ ਦਾਂਗੇ, ਬਾਰਾਂ ਸੌ ਵੋਟ ਪਊ ਤੈਨੂੰ।
ਬਾਰਾਂ ਤੋਂ?
ਹੋਰ ਹੁਣ।
ਓਏ ਆਪਣੇ ਪਿੰਡ ਦੀ ਤਾਂ ਅੱਠ ਸੌ ਐ, ਬਾਕੀ ਕਿੱਧਰੋਂ ਲਿਆਏਗਾ?
ਓਏ ਬਾਕੀ ਚਾਰ ਸੌ ਬਾਹਰੋਂ ਪਵਾ ਲਾਂਗੇ।
ਓਏ ਬਾਹਰੋਂ ਕੀ ਪਾਕਿਸਤਾਨ ਤੋਂ ਲਿਆਏਗਾ ਤੂੰ ਓਏ?
ਓਏ ਪਾਕਿਸਤਾਨ ਦੀ ਕਿਹੜੀ ਗੱਲ ਕਰਦਾ ਤੂੰ, ਪੈਸਾ ਵੀ ਕੋਈ ਚੀਜ਼ ਐ।
ਅੱਛਾ, ਪੈਸੇ ਨਾਲ ਵੋਟਾਂ ਪੈ ਜਾਂਦੀਆਂ ਨੇ।
ਹੋਰ ਹੁਣ।
ਅੱਛਾ ਜੀ।
ਹੋਰ ਵੋਟਾਂ ਬਥੇਰੀਆਂ ਪੈਣੀਆਂ ਤੈਨੂੰ।
ਉਹ ਦੇਖੀ ਉਹ ਭਰਾਵਾ, ਅਮਲੀ ਬੰਦੇ ਨੂੰ ਮਰਵਾ ਦੇ ਕਿਤੇ ਉਹ ਤੂੰ।
ਤੂੰ ਝੰਡਾ ਫਿਰ ਮੈਨੂੰ ਸਾਈਕਲ ਤਾਂ ਲੈ ਦੇਗਾ ਨਵਾਂ?
ਓਏ ਸਾਈਕਲ ਦੀ ਕੀ ਗੱਲ ਕਰਦਾ, ਤੈਨੂੰ ਗੱਡੀ ਦਵਾ ਦਿਆਂ ਮਰੂਤੀ, ਲਾਲ ਮਰੂਤੀ।
ਗੱਡੀ ਦਵਾਏਗਾ ਫੇਰ ਤਾਂ ਧਰਮ ਨਾਲ ਨਾ ਬਚਾ ਦੇ ਯਾਰ।
ਓਏ ਯਾਰ ਤੂੰ ਮੈਨੂੰ ਸਰਪੰਚ ਬਣਾ, ਗੱਡੀ ਤੇਰੀ ਲਈ ਖੜੀ ਆ।
ਸਰਪੰਚ ਤਾਂ ਤੂੰ ਬਣ ਗਿਆ।
ਅੱਛਾ।
ਹੋਰ ਹੁਣ ਤੂੰ ਤਾਂ ਸਰਪੰਚ ਸਾਹਿਬ ਬਣ ਗਿਆ ਜਦੋਂ।
ਓਏ ਸਰਪੰਚ ਥਾਂ ਵਾ। ਓਏ ਧਰਮ ਨਾਲ ਛਵਾ ਦੀ ਲਿਆ ਤਾ ਓਏ, ਇੱਕ ਵਾਰੀ ਹੋਣ ਕਹਿ ਓਏ।
ਹਾਂ। ਸਰਪੰਚ ਸਾਹਿਬ ਆ ਲੈ, ਮੈਂ ਤਾਂ ਹਾਰ ਵੀ ਲਈ ਫਿਰਦਾ ਨਾਲ ਲੈ।
ਹਾਂ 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 ਓਏ ਤੁਹਾਡੀ ਭਲਾ ਨੂੰ ਰੰਗ ਮਾਰ।
ਤਾਂ ਬਣ ਗਿਆ ਝੰਡਾ ਸਰਪੰਚ।
ਓ ਬਣ
ਝੰਡਿਆ ਉਹ ਤਾਂ ਚੱਲ ਠੀਕ ਹੈ, ਹੁਣ ਆਪਣੇ ਅਮਲੀਆਂ ਵਾਸਤੇ ਵੀ ਭੁੱਕੀ ਭੱਕੀ ਮੰਗਾ ਲਾ।
ਆ ਪੁੱਕੀ। ਓਏ ਡੋਡੇ ਨਾ ਮੰਗਾ ਲਈਏ ਪਿਓਰ।
ਹੋਰ ਹੁਣ ਉਹ ਝੰਡਿਆ ਸੁੱਕੇ ਡੋਡੇ ਅਮਲੀ ਖਾਣਗੇ ਕਿਵੇਂ?
ਓਏ ਬੌਲਿਆ, ਤੇਰੀ ਭਰਜਾਈ ਤੋਂ ਮਿਕਸੀ ਫੜ ਕੇ ਲੈ ਗਈ, ਪੀ ਕੇ ਨਾ ਸਾਰਾ ਅਮਲੇ ਨੂੰ ਵੰਡ ਦੇ, ਆਪੇ ਖਾਈ ਜਾਣਗੇ ਯਾਰਾ।
ਇਹ ਤਾਂ ਗੱਲ ਹੀ ਬਣ ਜੂ ਧਰਮ ਨਾਲ ਹਨਾ।
ਹਾਂ, ਨਜ਼ਾਰਾ ਬਾਜੂ ਜਮਾ।
ਉਹ ਸੱਚ ਫਿਰ ਦਾਰੂ ਦੂਰੂ ਦਾ ਵੀ ਕੋਈ ਹੱਲ ਕਰ ਲਾ।
ਉਹ ਦਾਰੂ ਕਿਹੜਾ ਬ੍ਰਾਂਡ ਚਾਹੀਦਾ ਦੱਸ ਦੇ, ਵੀ ਲਿਆ ਦਾਂਗੇ।
ਓਏ ਉਹ ਮੰਗਾਈ ਉਹ ਇੰਗਲੈਂਡ ਵਾਲਾ।
ਅੱਛਾ।
ਹੋਰ
ਉਹ ਕੈਂ ਡੱਬੇ ਮੰਗਾਈਏ ਹਨਾ?
ਐਂ ਕਰ ਦਸ ਪੇਟੀਆਂ ਮੰਗਾ ਲਾ ਯਾਰ।
ਓਏ ਦੇਖ ਲਾ, ਦਸ ਨਾ ਸਰਜੂ, ਵੱਧ ਕਹਿ ਦੇ ਤਾਂ ਵੀਹ ਆਰਡਰ ਕਰ ਦਿੰਦਾ ਮੈਂ।
ਉਹ ਫੇਰ ਮੰਗਾ ਲਾਂਗੇ ਘਟੀ ਤਾਂ।
ਫੇਰ ਮੰਗਾ ਲੇਗਾ।
ਆਹੋ ਉਹ ਝੰਡਿਆ ਆਰਡਰ ਤਾਂ ਫੇਰ ਦੇ ਲਈ, ਚੱਲ ਪਿੰਡੇ ਚੱਲੀਏ ਗੇੜਾ ਦੇਈਏ।
ਓਏ ਖੂਆ ਤੇਰਾ ਜ਼ਮੀਨ ਦਿਮਾਗ ਹਿੱਲਿਆ ਪਿਆ, ਉਹ ਸਿਗਰਟ ਬਾਰੇ ਕਿੱਥੇ ਜਾਣਾ ਗੇੜਾ ਦੇਣ ਆਪਾਂ?
ਬਾਈ ਵੋਟਾਂ ਮੰਗਣ ਨਹੀਂ ਜਾਣਾ ਹੁਣ ਆਪਾਂ ਯਾਰ, ਦੁਪਹਿਰੇ ਜਾਣਾ ਪਊਗਾ ਆਪਾਂ ਨੂੰ, ਨਿਕਲਣਾ ਪਊ ਬਾਹਰ, ਫੇਰ ਹੀ ਵੋਟਾਂ ਪੈਣਗੀਆਂ ਆਪਾਂ ਨੂੰ।
ਓਏ ਭਰਾਵਾ ਕੋਈ ਮੰਗਣ ਨਾ ਪੈ ਜੇ, ਓਏ ਟਾਈਮ ਹੁੰਦਾ ਵੋਟਾਂ ਦਾ ਵੀ ਤੜਕੇ ਸੁਨੇਹਾ ਹੁੰਦਾਗਾ।
ਓਏ ਦੁਪਹਿਰੇ ਵੀ ਟਾਈਮ ਹੀ ਹੁੰਦਾ, ਕੁਛ ਨਹੀਂ ਹੁੰਦਾ, ਚੱਲਦੇ ਆਪਾਂ ਵੋਟਾਂ ਮੰਗਦੇ ਆ ਯਾਰ ਜਾ ਕੇ।
ਚੱਲੀਏ ਫਿਰ?
ਹੋਰ ਹੁਣ
ਚੱਲ ਭਰਾਵਾ, ਤੇਰੇ ਤੇ ਮੈਨੂੰ ਸ਼ਕਲ ਹੀ ਦੇ ਕੇ ਲੱਗਦਾ ਨੀ ਵੀ ਤੂੰ ਕਰਾਏਗਾ ਛੱਤਰੀ ਪਾਇਆ ਮਲਾ।
ਉਹ ਵੋਟਾਂ ਬਥੇਰੀਆਂ ਪੈਣਗੀਆਂ, ਆ ਜਾ ਤੂੰ ਖੜਾ ਹੋ ਕਰਾਂ।
ਚੱਲ ਫਿਰ, ਚਾਹ ਤੂੰ ਨੀ ਪੀਂਦਾ?
ਉਹ ਚਾਹ ਨੂੰ ਕੀ ਆ, ਚਾਹ ਤਾਂ ਹੁਣ ਫੇਰ ਹੀ ਪੀਵਾਂਗੇ, ਚਾਹ ਦੀ ਕੀ ਲੋੜ ਆ, ਤਾਂ ਦਾਰੂ ਹੀ ਪੀਵਾਂਗੇ ਆਪਣੇ ਆਪਾਂ।
ਹਾਂ ਠੀਕ ਆ ਨਾ ਗੱਲ।
ਹੋਰ ਹੁਣ ਅੱਜ
ਓਏ ਆ ਜਾ ਠੋਇਆ, ਉਹ ਤੁਰ ਕੇ ਚੱਲੀਏ ਕਿ ਗੱਡੀ ਬੁੱਕ ਕਰਾਵਾਂ?
ਉਹ ਗੱਡੀ ਤੋਂ ਕੀ ਕਰਾਉਣਾ, ਨਾ ਤੈਨੂੰ ਚਲਾਉਣੀ ਆਉਂਦੀ ਆ ਨਾ ਮੈਨੂੰ ਚਲਾਉਣੀ ਤੇ ਕੰਧ ਕੌਲੇ ਚ ਮਾਰਾਂਗੇ ਯਾਰ।
ਓਏ ਯਾਰ ਆਪਾਂ ਥੋੜੀ ਜਿਹਾ ਡਰਾਈਵਰ ਚਲਾਊਗਾ ਯਾਰ ਆਪੇ।
ਓਏ ਵੋਟਾਂ ਤਾਂ ਤੁਰਕੀ ਮੰਗਦੇ ਹੁੰਦੇ ਨੇ।
ਅੱਛਾ।
ਹੋਰ ਚੱਲ ਚੱਲੀਏ।
ਚੱਲ ਫਿਰ ਆ ਜਾ ਭਾਈ, ਆ ਜਾ ਓਏ ਠੋਇਆ।
ਉਹ ਸੱਚ ਅਮਲੀਆ ਮੇਰੇ ਇੱਕ ਗੱਲ ਹੋਰ ਯਾਦ ਆਈ ਸੀ।
ਓਏ ਯਾਰ ਗੱਲਾਂ ਤਾਂ ਮਾਰੇਗਾ ਮੈਨੂੰ, ਮਾਰ ਦੇ।
ਉਹ ਮੇਰੀ ਗੱਲ ਸੁਣ, ਆਪ- ਆਪਣੇ ਅਮਲੀਆਂ ਵਾਸਤੇ ਕੋਈ ਮੀਟ ਮੂਟ ਦਾ ਹੀ ਪ੍ਰਬੰਧ ਕਰ ਲਾ।
ਹਾਂ। ਓਏ ਤੂੰ ਤਾਂ ਟੁੱਟੇ ਹੱਥ ਨੂੰ ਵਧੀ ਜਾਂਦਾ ਓਏ, ਕਦੇ ਮੀਟ ਮੰਗ ਲਿਆ, ਕਦੇ ਦਾਰੂ ਮੰਗ ਲੈਣਾ, ਗੱਲਾਂ ਹੋਈ ਤੇਰੀ।
ਝੰਡਿਆ ਵੋਟਾਂ ਲੈਣੀਆਂ ਬਈ, ਇਹਨਾਂ ਦਾ ਕਰਨਾ ਪਊ।
ਅੱਛਾ।
ਹੋਰ ਹੁਣ
ਉਹ ਫਿਰ ਤੂੰ ਐਂ ਦੱਸ, ਉਹ ਮੀਟ ਕੁੱਤੇ ਦਾ ਖਾਏਗਾ ਬੱਕਰੇ ਦਾ ਖਵਾਏਗਾ?
ਆਪਾਂ ਯਾਰ ਭਾਵੇਂ ਕੁੱਤੇ ਦੇ ਹੀ ਖਵਾ ਦਾਂਗੇ, ਆਪਾਂ ਕਿਹੜਾ ਖਾਣਾ ਗਾ, ਕਹਿ ਦਾਂਗੇ ਬੱਕਰੇ ਦਾ ਗਾ।
ਚੱਲ ਠੀਕ ਆ ਫਿਰ ਹਨਾ।
ਹੋਰ ਹੁਣ
ਆਹ ਕੀਤਾ ਤੂੰ ਮੇਰੇ ਪੱਖ ਦੀ ਗੱਲ, ਠੀਕ ਆ।
ਕੁਛ ਨਹੀਂ ਹੁੰਦਾ, ਆਪਾਂ ਜਿੱਤਾਂਗੇ। ਆਪਾਂ ਹੁਣ ਦੀਪੇ ਕੇ ਚੱਲੀਏ ਵੋਟਾਂ ਮੰਗਣ, ਹੋਣਗੇ ਘਰੇ ਉਹ।
ਓਏ ਚੱਲ ਯਾਰ ਚੱਲ, ਉਹਨਾਂ ਚੱਲ ਵੜਦਾ ਵੋਟਾਂ ਦਾ ਖਾਸੀਆਂ ਹਨਾ।
ਹੋਰ ਹੁਣ ਹੋਰ ਹੁਣ ਵੋਟਾਂ ਬਾਪ ਹੋਰ।
ਮੈਂ ਸੁਣਿਆ ਝੰਡਾ ਅਮਲੀ ਖੜਾ ਕਰਤਾ ਵੋਟਾਂ 'ਚ।
ਬੇਕਾਰ ਕੰਮ ਹੀ ਕਰਿਆ।
ਬੇਕਾਰ ਕੰਮ ਕਰਿਆ ਉਹ ਤਾਂ ਵੇਚ ਕੇ।
ਉਹਦਾ ਭੈਣ ਦਾ ਯਾਰ ਵੇਚ ਕੇ ਖਾ ਲੂ ਸਾਰਾ ਪਿੰਡ।
ਉਹ ਤਾਂ ਖਾ ਜੂਗਾ ਨਾ।
ਠੀਕ ਹੈ, ਨਸ਼ਾ ਹੀ ਵਾਲਾ ਕਰ ਦੂ ਉਹਦਾ ਪਿੰਡ 'ਚ।
ਉਹਦਾ ਖਰਾਬ ਦੂਗਾ ਨਸ਼ਾ।
ਓਏ ਕਿੰਨਾ ਨੇ ਕਰੇ ਜਾਈਏ ਪਹਿਲਾਂ ਆਪਾਂ?
ਪਹਿਲਾਂ ਆਪਾਂ ਇਹਨਾਂ ਦੇ ਬੱਗੇ ਕੀ ਚੱਲਦੇ ਆ।
ਉਹ ਕਿੱਧਰ ਭੱਜਦਾ ਤੂੰ? ਹਾਂ ਜਾਂ ਭੱਜੀ ਜਾਂਦਾ ਓਏ ਨਾ।
ਵੋਟਾਂ ਬਹੁਤ ਆ ਇਹਨਾਂ ਦੀਆਂ, ਬਾਰਾਂ ਤੇਰਾਂ ਵੋਟਾਂ ਨੇ।
ਇਹਨਾਂ ਦੀਆਂ। ਅੱਛਾ, ਉਹ ਕਿਵੇਂ ਆ ਮੱਲੋ?
ਹੋਰ ਹੁਣ
ਵਧੀਆ ਜੀ, ਵਧੀਆ।
ਉਹ ਠੀਕ ਹੋ?
ਚੜ੍ਹਦੀ ਕਲਾ।
ਵਧੀਆ ਜੀ, ਵਧੀਆ। ਹਾਂ ਜੀ, ਵਧੀਆ।
ਉਹ ਤੁਸੀਂ ਐਂ ਕਰੋ, ਝੰਡਾ ਅਮਲੀ ਕਰਿਆ ਖੜਾ, ਵੋਟਾਂ ਮੈਂ ਤਾਂ ਤੁਸੀਂ ਪਾਏ ਉਹਨਾਂ ਸਾਰੇ ਪਰਿਵਾਰ ਤੋਂ ਪਵਾਏ।
ਹਾਂਜੀ। ਹਾਂਜੀ।
ਚੰਗਾ, ਐਤਕੀ ਜਿੱਤੇ ਆਉਣਾ ਝੰਡੇ ਅਮਲੀ ਨੂੰ ਫੁੱਲ ਵੋਟਾਂ ਪਾ ਕੇ।
ਹਾਂ ਜੀ, ਪਾ ਦੇਣਗੇ ਜੀ। ਜਿਤਾਵਾਂਗੇ ਜਿਤਾਵਾਂਗੇ।
ਓਏ ਪਿਛਲੀ ਵਾਰ ਤਾਂ ਤੁਸੀਂ ਕੱਚ ਰੱਖਤੀ ਸੀ, ਐਤਕੀ ਨਾ ਕੱਚ ਰੱਖਿਓ ਚੰਗਾ।
ਠੀਕ ਹੈ ਜੀ। ਠੀਕ ਹੈ।
ਠੀਕ ਹੈ।
ਠੀਕ ਹੈ ਜੀ।
ਕਿਸੇ ਵੀ ਚੀਜ਼ ਦੀ ਲੋੜ ਹੋਈ ਜਦੋਂ ਮਰਜ਼ੀ ਫੋਨ ਕਰ ਦਿਓ ਮੈਨੂੰ, ਚੰਗਾ?
ਠੀਕ ਠੀਕ ਹੈ ਜੀ, ਠੀਕ ਹੈ।
ਉਹ ਇਹਦਾ ਝੰਡਾ
ਯਾਦ ਰੱਖਿਓ।
ਪਾਵਾਂਗੇ ਜੀ, ਪਾਵਾਂਗੇ।
ਆਪਣੀਆਂ ਪੱਕੀਆਂ ਨੇ ਵੋਟਾਂ। ਹੋਰ ਹੁਣ ਇਹਨਾਂ ਦਾ ਪਰ ਵੀ ਪਾਈਆਂ ਨੇ ਵੋਟਾਂ ਆਪਾਂ ਨੂੰ।
ਪੱਕੀਆਂ ਨੇ ਵੋਟਾਂ? ਅੱਛਾ, ਚੱਲ ਫਿਰ ਆ ਜਾ ਹੁਣ।
ਇਹਨਾਂ ਕੀ ਆਪਣੀਆਂ ਵੋਟਾਂ ਇਹ ਵੀ ਪੱਕੀਆਂ ਨੇ, ਆਪਾਂ ਨੂੰ ਪਾਉਂਦੇ ਆ ਤਾਂ।
ਓ ਚੱਲ ਇਹਨੂੰ ਪੁੱਛ ਲਾਂ, ਗੱਲ ਗੁੱਲ ਕਰ ਲੈ ਚਾਚਾ ਨਾਲ, ਤੂੰ ਗੱਲ ਤਾਂ ਕਰਦਾ ਨਹੀਂ ਓਏ।
ਹੋਰ ਹੁਣ ਕਰਦਾ ਗੱਲ, ਤੂੰ ਪਹਿਲਾਂ ਹੀ ਬੋਲ ਪਾਣਾ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਹੋਰ ਮਿਸਤਰੀ ਕਿਵੇਂ ਹੋ?
ਠੀਕ ਹੈ ਜੀ, ਠੀਕ ਹੈ ਜੀ।
ਉਹ ਧਿਆਨ ਰੱਖਿਓ,
ਆਪਾਂ ਨਾ ਝੰਡੇ ਅਮਲੀ ਨੂੰ ਕਰਿਆ ਖੜਾ ਵੋਟਾਂ 'ਚ, ਇਹਨੂੰ ਵੋਟਾਂ ਪਾਵੇ ਤੇ ਜਿੱਤੇ ਆਉਣਾ।
ਠੀਕ ਆ?
ਪਾਵਾਂ ਪਾਵਾਂ ਇਲਾਜ।
ਪਿਛਲੀ ਵਾਰ ਤਾਂ ਕੱਚ ਨਹੀਂ ਸ਼ਾਇਦ ਕਿ ਛੱਡੋ ਚੰਗਾ, ਸਰਪੰਚੀ ਖੜਾ ਹੋਇਆ ਮੈਂ।
ਇਹਦਾ ਵੋਟਾਂ ਆਪਾਂ ਨੂੰ ਪਾਉਣਗੇ, ਪਹਿਲਾਂ ਵੀ ਆਪਾਂ ਨੂੰ
ਠੀਕ ਹੈ, ਕੋਈ ਗੱਲ ਨਹੀਂ।
ਪੱਕੀਆਂ ਵੋਟਾਂ।
ਪਾਈਆਂ ਨੇ। ਹੋਰ ਹੁਣ
ਉਹ ਤੂੰ ਹਲਕ ਨੂੰ ਕਹਿ ਦਿੰਦਾ, ਉਹ ਜਿੱਤਿਆ ਤਾਂ ਹੈ ਨਹੀਂ ਪਿਛਲੀ ਵਾਰ ਮੈਂ।
ਉਹ ਪਰ ਆਪਾਂ ਨੂੰ ਉਹ ਵਿਹੜੇ ਚੋਂ ਘੱਟ ਪਈਆਂ ਨੇ ਰਾਠੀ ਪੱਤੀ ਚੋਂ।
ਫਿਰ ਉਧਰ ਹੀ ਚੱਲਣਾ ਆਪਾਂ, ਇਹ ਤਾਂ ਆਪਣੀਆਂ ਪੱਕੀਆਂ ਵੋਟਾਂ ਨੇ।
ਹੋਰ ਹੁਣ ਚੰਗਾ ਪਾਇਓ ਜੀ ਵੋਟਾਂ ਫਿਰ।
ਚੋਣ ਹਾਂ, ਚੋਣ ਨਿਸ਼ਾਨ ਕੀ ਹੈ?
ਠੀਕ ਆ। ਚੋਣ ਨਿਸ਼ਾਨ ਭੁੱਕੀਆਂ ਡੋਡੇ, ਹੱਥ ਨਾਲ ਗੱਲ ਨਹੀਂ ਹੈਗੀ ਇਹ।
ਠੀਕ ਹੈ, ਕੋਈ ਗੱਲ ਕੋਈ ਗੱਲ ਨਹੀਂ।
ਵੋਟਾਂ ਪਾ ਜਾਂਦੀਆਂ। ਜੇ ਵੀ ਕਦੇ ਵੀ ਕਿਸੇ ਚੀਜ਼ ਦੀ ਲੋੜ ਪਈ ਸਾਨੂੰ ਜਦੋਂ ਮਰਜ਼ੀ ਆ ਜਾਓ, ਸਾਰਾ ਸਮਾਨ ਮਿਲੂਗਾ।
ਪਰਿਵਾਰ ਚੋਂ ਵੀ ਪਾਇਓ ਜੀ ਵੋਟਾਂ ਸਾਰਿਆਂ ਤੋਂ।
ਠੀਕ ਆ ਜੀ, ਚੰਗਾ। ਓਏ ਆ ਜਾ, ਉੱਠ ਹੋਇਆ।
ਚੱਲ ਸਭ ਤੋਂ ਸ਼ਰਮੇ ਕੇ ਚੱਲਦੇ ਆ ਯਾਰ।
ਓਏ ਵੋਟਾਂ ਮੰਗ ਤਾਂ ਲੈ ਸਾਲੇ ਕਹੀ ਜਾਂਦੇ ਆ, ਕਹਿੰਦੇ ਵੋਟਾਂ ਪਾਵਾਂਗੇ, ਪਿਛਲੀ ਵਾਰ ਕਿਉਂ ਨੀ ਜਿੱਤੀਆਂ ਆਪਾਂ?
ਉਹ ਪਿਛਲੀ ਵਾਰ ਤਾਂ ਘਪਲੇਬਾਜ਼ੀ ਹੋ ਗਈ ਕੋਈ,
ਓਏ ਐਤਕੀ ਨਾ ਮਰਵਾ ਦੀ ਕੋਈ ਤੂੰ, ਸਿਆਪਾ ਕਰਦੇ ਕੋਈ।
ਐਤਕੀ ਨਹੀਂ ਮਰਵਾਉਂਦੇ, ਐਤਕੀ ਜਿੱਤੇ ਆਵਾਂਗੇ ਤੈਨੂੰ।
ਉਹ ਚੱਲ ਬੋਲ ਮਾਲ ਚੰਗਾ ਫਲੇ ਯਾਰ।
ਉਹ ਸ਼ਰਮਾ ਜੀ,
ਓਏ ਦੁਪਹਿਰੇ ਸੁੱਤਾ ਹੱਤਾ ਪਿਆ ਉਹ ਬੰਦਾ ਯਾਰ।
ਆ ਗਏ ਆ ਕਿਹੜਾ ਆ ਗਿਆ ਸਿਖਰ ਦੁਪਹਿਰੇ?
ਓਏ ਉੱਠਿਆ ਫਿਰਦਾ ਫਿਰਦਾ।
ਸ਼ਰਮਾ ਜੀ ਨਮਸਕਾਰ।
ਨਮਸਕਾਰ ਜੀ, ਨਮਸਕਾਰ।
ਆਪਾਂ ਝੰਡੇ ਅਮਲੀ ਨੂੰ ਕਰਿਆ ਖੜਾ ਵੋਟਾਂ 'ਚ, ਐਤਕੀ ਜਿੱਤੇ ਆਉਣਾ ਇਹਨੂੰ ਵੋਟਾਂ ਪਾਉਣੀਆਂ, ਠੀਕ ਹੈ?
ਅੱਛਾ ਜੀ। ਉਹ ਮਾਮਲੀਆ, ਕਿਹੜਾ ਟਾਈਮ ਹੈ ਵੋਟਾਂ ਮੰਗਣ ਦਾ? ਸਿਖਰ ਦੁਪਹਿਰੇ ਤੁਰੇ ਫਿਰਦੇ ਹੋ।
ਓ ਯਾਰ ਭਰਾਵਾ ਇਹਨੇ ਕਰਾਇਆ ਕੰਮ, ਮੈਂ ਤੈਨੂੰ ਕਿਹਾ ਸੀ ਨਾ ਵੀ ਟਾਈਮ ਹੁੰਦਾ ਕੋਈ। ਓਏ ਭਰਾਵਾ
ਕੋਈ ਕੁਛ ਨਹੀਂ ਹੁੰਦਾ ਯਾਰ।
ਅੱਛਾ, ਠੀਕ ਹੈ, ਠੀਕ ਹੈ।
ਐਤਕੀ ਤਾਂ ਗਲਤੀ ਹੋ ਗਈ ਸਾਤੋਂ, ਠੀਕ ਹੈ? ਕੱਲ ਨੂੰ ਸੁਨੇਹਾ ਆਵਾਂਗੇ।
ਕੋਈ ਕੰਮ ਧੰਦਾ ਵੀ ਕਰੇਗਾ?
ਵੋਟਾਂ ਪ- ਉਹ ਕੰਮ ਜਿਹੜਾ ਆਖੇ ਉਹੀ ਕਰ ਦਾਂਗੇ। ਕਹਿ ਸਹੀ ਤੂੰ ਕਿਹੜਾ ਕੰਮ ਕਰਨਾ ਤੇਰਾ?
ਠੀਕ ਹੈ, ਕੋਈ ਨੌਕਰੀ ਨੌਕਰੀ ਦਵਾਏਗਾ ਕਿਸੇ ਨੂੰ?
ਓਏ ਨੌਕਰੀ ਛੱਡ ਯਾਰ ਤੂੰ, ਸਭ ਕੁਝ ਮਿਲੂ ਤੈਨੂੰ, ਫਿਕਰ ਨਾ ਕਰ ਤੂੰ।
ਬਸ ਠੀਕ ਹੈ, ਕੋਈ ਨਾ, ਜ਼ਰੂਰ ਪਾਵਾਂਗੇ ਵੋਟਾਂ ਅਮਲੀਆ।
ਹਾਂ, ਉਹ ਧਿਆਨ ਰੱਖੀ ਚੰਗਾ ਆਪਣਾ।
ਕੋਈ ਨਾ, ਕੋਈ ਨਾ।
ਉਹ ਅਮਲੀ ਦੁਪਹਿਰੇ ਸਰੀਰ ਹੀ ਦੁਪਹਿਰੇ ਵੜਦਾ, ਅਮਲੀਆਂ ਦਾ ਕਰੀਏ
ਚੋਣ
ਇਹ ਗੱਲ ਤਾਂ ਤੇਰੀ ਸਿਆਣੀ ਹੈ।
ਕੀ ਹੈ?
ਚੋਣ ਨਿਸ਼ਾਨ ਪਤਾ ਕੀ ਆ?
ਚੋਣ ਨਿਸ਼ਾਨ ਕੀ ਹੈ? ਹੱਚ ਆਪਣਾ ਭੁੱਲ ਗਏ ਸੀ।
ਭੁੱਕੀਆਂ ਡੋਡੇ ਆ।
ਭੁੱਕਿਆਂ ਵਾਲੇ ਤੁਹਾਡੇ ਪਤੰਦਰਾ ਜਮਾ ਸਿਰਾ ਹੀ ਲਾਤਾ।
ਹਾਂ, ਓਏ ਜਿਹੜਾ ਕੰਮ ਕਰਦੇ ਆ ਉਹੀ ਰੱਖਾਂਗੇ ਚੋਣ ਨਿਸ਼ਾਨ, ਸਾਡੇ ਮਹਿਕਮੇ ਦਾ ਇਹ।
ਬਸ ਠੀਕ ਹੈ, ਕੋਈ ਗੱਲ ਨਹੀਂ, ਜ਼ਰੂਰ ਪਾਵਾਂਗੇ, ਰੱਖਾਂਗੇ
ਹਾਂ ਕਿਆ
ਪਾਇਓ ਵੋਟਾਂ, ਠੀਕ ਹੈ?
ਧਿਆਨ, ਕੋਈ ਨਹੀਂ। ਹੋਰ ਚਾਹ ਪਾਣੀ ਦੱਸੋ?
ਠੀਕ ਆ ਬਾਈ। ਉਹ ਬਾਦਸ਼ਾਹ ਹੀ ਚਾਹ ਪਾਣੀ ਸਾਡੀ ਤਾਂ ਯਾਰ।
ਬਸ ਠੀਕ ਹੈ,
ਜਿਹੜਾ ਤੂੰ ਜਦ ਤੇਰੇ ਦਰਸ਼ਨ ਹੋ ਗਏ ਤੂੰ ਬਾਹਰ ਖੋਲਤਾ ਆ।
ਬਸ ਠੀਕ ਹੈ।
ਇੱਕ ਦਿਨ ਕੁੱਤਾ ਮਗਰ ਪਿਆ ਸਾਡੇ ਇੱਥੇ ਯਾਰ, ਕੁੱਤਾ ਤਾਂ ਨਹੀਂ ਹੈਗਾ।
ਨਹੀਂ ਨਹੀਂ, ਕੁੱਤਾ ਕੱਤਾ ਨਹੀਂ ਹੈਗਾ ਆਪਾਂ।
ਚੰਗਾ ਬਾਈ ਫਿਰ। ਪੱਤੀ ਜਿਹੀ ਲਈ ਫਿਰਦਾ ਉਹ ਤਾਂ ਵੋਟਾਂ
ਠੀਕ ਹੈ।
ਚੱਲ ਫਿਰ ਆਪਾਂ ਪੰਡਤਾਂ ਦੇ ਚੱਲਦੇ ਆ ਘਰਾਂ 'ਚ, ਆਪਣੀਆਂ ਪੱਕੀਆਂ ਵੋਟਾਂ ਨੇ।
ਪੱਕੀਆਂ ਨੇ ਓਏ।
ਪੱਪੇ ਪੰਡਤ ਦੇ ਘਰੇ ਚੱਲਦੇ ਆ, ਚੱਲ।
ਚੱਲ ਮਾਰ ਬੋਲ ਫਿਰ, ਦੇਖ ਕੇ ਮਾਰੀ, ਕੁੱਤਾ ਕੱਤਾ ਨਾ ਹੋਵੇ।
ਪੱਪੇ ਘਰੇ ਆ ਬਾਈ।
ਹਾਂ, ਆਓ ਜੀ ਆਓ।
ਹੋਰ ਬਾਈ ਕਿਵੇਂ ਆ, ਠੀਕ ਆ?
ਠੀਕ ਠਾਕ ਜੀ, ਵਧੀਆ।
ਆਪਾਂ ਕਰਾ ਝੰਡਿਆਂ ਵਾਲੀ ਨੂੰ ਖੜਾ ਵੋਟਾਂ 'ਚ ਤੇ ਵੋਟਾਂ ਪਾਇਓ ਉਹਨੂੰ ਜ਼ਰੂਰ।
ਅੱਛਾ, ਜ਼ਰੂਰ ਪਾਵਾਂਗੇ।
ਧਿਆਨ ਰੱਖਿਓ, ਭੁੱਲੇ ਹੋਣਾ ਚੰਗਾ।
ਹੋਰ ਕੋਈ ਗੱਲ ਨਹੀਂ, ਫਿਰ ਸਾਨੂੰ ਉਹਦੇ ਵਿੱਚ ਕੀ ਲਾਭਾ ਹੈ?
ਓਏ ਯਾਰ ਤੁਹਾਨੂੰ ਦੱਸ ਕੀ ਚਾਹੀਦਾ ਉਹੀ ਮਿਲੂਗਾ, ਕੋਈ ਦਾਰੂ ਭੁੱਕੀ ਜਿਹੜੀ ਚੀਜ਼ ਚਾਹੀਦੀ ਆ, ਪੈਸੇ ਵਾਲਾ ਪੈਸੇ ਮਿਲਣਗੇ।
ਕੋਈ ਗੱਲ ਨਹੀਂ, ਲੱਗ ਜੂ ਲੱਗ ਜੂ ਪਤਾ ਆਉਣ ਵਾਲੇ ਟਾਈਮ 'ਚ।
ਹਾਂ, ਉਹ ਪਤਾ ਕਿ ਹੁਣ ਦੱਸ ਯਾਰ।
ਵੋਟਾਂ ਪੱਕਾ ਪਾਇਓ ਚੰਗਾ।
ਵੋਟਾਂ ਜ਼ਰੂਰ ਪਾਵਾਂਗੇ, ਜਮਾ ਪੱਕਾ ਜੀ।
ਪੱਕੀਆਂ ਚੰਗਾ, ਸੰਗੀ ਨਾ ਕਿਸੇ ਚੀਜ਼ ਦੀ ਲੋੜ ਹੋਈ ਜਦੋਂ ਮਰਜ਼ੀ ਆ ਜੀ।
ਬਸ ਸੰਗ ਕਾਹਦੀ ਹੈ, ਕੋਈ ਗੱਲ ਨਹੀਂ, ਪਾਵਾਂਗੇ।
ਹਾਂ ਠੀਕ ਆ, ਧੰਨਵਾਦ ਬਾਈ ਤੇਰਾ।
ਚੱਲ ਗਾਹਾਂ ਵੀ ਚੱਲ ਗਏ
ਹਾਂਜੀ, ਜਾਓ।
ਉਹ ਚੱਲ ਫਿਰ ਯਾਰ ਡਾਕਟਰ ਕੋਲ ਚੱਲੇ ਹੁਣ ਆਪਾਂ ਨਾ।
ਡਾਕਟਰ ਕੋਲੇ ਚੱਲ, ਕਈ ਵਾਰੀ ਆਪਾਂ ਨੂੰ ਗੋਲੀ ਗੋਲੀ ਦੀ ਲੋੜ ਪੈ ਜਾਂਦੀ ਆ ਵੇਲੇ ਕੁ ਵੇਲੇ।
ਹਾਂ ਨਾ ਗੱਲ ਠੀਕ ਆ ਓਏ, ਠੀਕ ਆ ਫਿਰ ਚੱਲ ਚੱਲੀਏ।
ਚਾਹੀਦਾ ਨਹੀਂ ਆ। ਜੇ ਐਂ ਨਾ ਕਰੀਏ ਆਪਾਂ, ਐਂ ਕਹਿ ਦਈਏ ਕਿਸੇ ਨੂੰ ਫ੍ਰੀ ਦਵਾਈ ਦਵਾਇਆ ਕਰਾਂਗੇ।
ਹਾਂ ਐਲਾਨ ਕਰ ਦਿੰਦੇ ਆ ਨਾ, ਉਹ ਵੀ ਝੰਡਿਆਂ ਨੂੰ ਵੋਟਾਂ ਪਾਓ ਤੇ ਡਾਕਟਰ ਤੋਂ ਫ੍ਰੀ ਇਲਾਜ ਕਰਾਓ।
ਹੋਰ ਹੁਣ ਹੋਰ ਚੱਲ ਡਾਕਟਰ ਕੋਲ ਚੱਲ ਗਏ,
ਆਹ ਗੱਲ ਠੀਕ ਆ, ਪਰ ਲੌਸ ਮੀਟਰ ਨਾ ਕਰਾ ਦੀ ਆਪਾਂ।
ਦਸ ਮਿੰਟ ਆਪਾਂ ਬਾਅਦ ਚ ਕਰਾਵਾਂਗੇ, ਪਹਿਲਾਂ ਕੋਲ ਜਾ ਤਾਂ ਆਈਏ।
ਉਹ ਖੜ ਜਾ, ਪੈਰਾਂ ਚ ਅੱਗ ਲੱਗੀ ਆ, ਭੱਜੀ ਜਾਂ ਲੱਤਾਂ ਯਾਰ, ਗੱਲ ਵੀ ਗੱਲ ਅਗਲ ਪੁਣੀ
ਉਹ ਗੱਲ ਤਾਂ ਕਰੀਏ ਨਾ, ਗਰਮੀ ਵਾਲੀ ਐ।
ਤੇ ਗਰਮੀ ਲੈ ਕੇ ਵੀ ਤੂੰ ਹੀ ਆ ਮੈਨੂੰ।
ਉਹ ਲੈ ਕੇ ਤਾਂ ਆਏਗਾ, ਚੱਲ ਫਿਰ ਹੁਣ ਚੱਲੀਏ ਡਾਕਟਰ ਕੋਲੇ।
ਚੱਲ ਫਿਰ ਯਾਰ, ਇੱਕ ਤਾਂ ਆਪਾਂ ਗਰਮੀ ਆ, ਇੱਕ ਤੂੰ ਤਾਂ ਹੂੰ ਪੀਣਾ ਗਾ। ਓਏ ਆ ਜਾ, ਉਹ ਡਾਕਟਰ ਕੋਲੇ ਵੀ ਜਾ ਹੀ ਆਉਣੇ ਆ।
ਚੱਲ ਚੱਲੀਏ,
ਚੱਲ ਓਏ ਹੁਣ ਮਾਰ।
ਅੰਦਰ ਹੀ ਹੋਊ ਡਾਕਟਰ।
ਉਹ ਡਾਕਟਰ ਨੇ ਕਿੱਥੇ ਜਾਣਾ, ਡਾਕਟਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਡਾਕਟਰ ਸਾਹਿਬ ਕੀ ਹਾਲ ਨੇ?
ਵਧੀਆ।
ਹੁਣ ਤਕੜੇ ਰਹਿੰਦੇ ਹੋ, ਪਰਿਵਾਰ ਠੀਕ ਆ?
ਹਾਂ, ਠੀਕ ਹੈ ਜੀ।
ਕਿਰਪਾ ਦਾਤੇ ਦੀ।
ਵਧੀਆ ਵਧੀਆ।
ਚਲੋ ਚੰਗੀ ਗੱਲ ਆ, ਧਿਆਨ ਰੱਖਿਓ ਚੰਗਾ।
ਕੋਈ ਗੱਲ ਨਹੀਂ, ਪੱਕਾ
ਝੰਡਾ ਅਮਲੀ ਸਰਪੰਚ ਜੀ ਖੜਾ ਹੋਇਆ।
ਤੁਹਾਡੇ ਨਾਲ ਆ ਜਾਓ।
ਠੀਕ ਆ, ਚੋਣ ਨਿਸ਼ਾਨ ਪਤਾ ਕੀ ਆ?
ਪੱਕੇ। ਚੋਣ ਨਿਸ਼ਾਨ ਕੋਈ ਆ ਗਿਆ?
ਹਾਂ, ਚੋਣ ਨਿਸ਼ਾਨ ਤੁਹਾਨੂੰ ਦੇ ਜਾਂਗੇ, ਭੁੱਕੀਆਂ ਦੇ ਡੋਡੇ ਆ ਚੋਣ ਨਿਸ਼ਾਨ, ਠੀਕ ਆ, ਧਿਆਨ ਰੱਖੋ।
ਚੋਣ ਨਿਸ਼ਾਨ ਬਹੁਤ ਵਧੀਆ।
ਵੋਟਾਂ ਪਾਇਓ ਚੰਗਾ, ਨਾ ਪਰਿਵਾਰ ਤੋਂ ਪਵਾਇਓ ਘਰੋਂ, ਸਾਰੇ ਵੋਟਾਂ
ਹਾਂ,
ਨਾ ਪਵਾਵਾਂ
ਜੇ ਕਿਸੇ ਚੀਜ਼ ਦੀ ਲੋੜ ਹੋਈ ਛੰਗਿਓ ਨਾ,
ਪਾਇਓ ਇਕੱਠੇ ਹੋ।
ਨਾ।
ਠੀਕ ਆ। ਹਾਂ,
ਬਾਕੀ ਜੇ ਤੁਹਾਡੇ ਕੋਲ ਕੋਈ ਆਇਆ ਕੋਈ
ਝੰਡਿਆ ਫਿਰ ਸਰਪੰਚ ਜੀ ਦਾ ਖੜਾ ਹੋ ਗਿਆ, ਪੱਗ ਪੁੱਗ ਦਾ ਬੰਨਿਆ ਕਰ ਕਰਨਾ।
ਓਏ ਪੱਗ ਵੀ ਬੰਨਾਂਗੇ, ਦਿੱਤੀਆਂ ਹੋਈਆਂ ਜਿਉਣੀਆਂ ਯਾਰ, ਪਹਿਲਾਂ ਮੈਂ ਤਾਂ ਅਮਲੀ ਬੰਦਾ ਸੀ ਯਾਰ, ਉਹ ਐ ਨਹੀਂ ਕਹਿੰਦਾ ਯਾਰ ਪੰਪ ਦੇ ਨਾਲ ਸਰਪੰਚ ਬਣ ਜਾ, ਸਰਪੰਚ ਬਣ ਜਾ। ਮੈਂ ਕਿਹਾ ਦੇਖ ਲਈਏ ਕਿ ਸਰਪੰਚ ਬਣ ਜਾਈਏ।
ਕੋਈ ਪਤਾ ਨਹੀਂ ਹੁੰਦਾ, ਬਣ ਜਾਏਗਾ।
ਹਾਂ, ਪਿੰਡ ਦਾ ਸੁਧਾਰ ਕਰ ਦਿਆਂਗੇ।
ਵਧੀਆ ਵਧੀਆ।
ਹਾਂ, ਨਾਲੇ ਆਪ ਦਾ ਸੁਧਾਰ ਹੋ ਜੂ ਭਾਈ, ਹੈਨਾ।
ਵਧੀਆ, ਹਾਂ।
ਡਾਕਟਰ ਸਾਹਿਬ ਤੁਹਾਡੇ ਕੋਲੇ ਮਰੀਜ਼ ਆਉਂਦਾ ਹੁੰਦਾ, ਸਾਰਿਆਂ ਨੂੰ ਕਿਹਾ ਕਰੋ ਵੀ ਭਾਈ ਝੰਡਾ ਅਮਲੀ ਐਤਕੀ ਖੜਾ ਹੋਇਆ ਵੋਟਾਂ 'ਚ ਤੇ ਜਿੱਤਿਆਓ, ਜਿੱਤਿਆਉਣਾ ਪੱਕਾ, ਠੀਕ ਹੈ?
ਕਾਇਦਾ ਕਰਾਂ। ਨਾ, ਕੋਈ ਨਾ
ਐਤਕੀ ਪੂਰਾ ਜ਼ੋਰ ਲਾਇਓ, ਅੱਜ ਤੱਕ ਅਮਲੀਆਂ ਨੇ ਸਾਰਿਆਂ ਨੇ ਪੂਰਾ ਜ਼ੋਰ ਲਾ ਕੇ ਖੜਾ ਕਰਿਆ ਇਹਨੂੰ ਵੋਟਾਂ 'ਚ।
ਜਿੰਨਾ ਵੀ ਤੁਹਾਡੇ ਕੋਲ ਮਰੀਜ਼ ਆਉਣਗੇ, ਜਿੰਨੇ ਵੀ ਤੁਹਾਡੇ ਕੋਲ ਮਰੀਜ਼ ਆਉਣਗੇ, ਮੇਰਾ ਨਾਮ ਲਊਗਾ ਤਾਂ ਪੈਸੇ ਨਾ ਲਿਓ, ਠੀਕ ਹੈ।
ਬਸ ਕੋਈ ਗੱਲ ਨਹੀਂ, ਫੁੱਲ ਸਪੋਰਟ ਕਰਾਂਗੇ ਆਪਾਂ। ਬਸ ਠੀਕ।
ਝੰਡਾ ਅਮਲੀ ਦਊ ਸਾਰਿਆਂ ਪੈਸੇ,
ਠੀਕ ਹੈ।
ਠੀਕ ਹੈ ਜੀ,
ਇਲਾਜ ਫ੍ਰੀ ਆ ਆਪਣਾ ਕੋਲ, ਠੀਕ ਆ।
ਠੀਕ ਠੀਕ
ਫਿਕਰ ਨਾ ਕਰਿਓ, ਜੇ ਪਹਿਲਾਂ ਲੈਣਾ ਪਹਿਲਾਂ ਲੈ ਲਓ, ਠੀਕ।
ਠੀਕ। ਨਾ ਨਾ, ਫਿਰ ਉਹ ਬਾਅਦ ਚ ਹੀ ਲਾਂਗੇ ਆਪਾਂ।
ਹਾਂ ਠੀਕ ਆ, ਧਿਆਨ ਰੱਖੋ ਚੰਗਾ।
ਠੀਕ ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।
ਆ ਜਾ ਓਏ।
ਇਹਦਾ ਕਿਹੜੀਆਂ ਲਾਉਣਗੇ ਇੰਟਰਲੋਕ ਟਾਈਲਾਂ ਮੈਨੂੰ ਲੱਗਦਾ। ਚੱਲ ਇੱਕ ਤਾਂ ਨਾਲ ਸਿਲੰਡਰ ਚੋਰ ਲਈ ਫਿਰਦਾ ਇਹ, ਜਿਹੜੀਆਂ ਲੱਗੀਆਂ ਹੋਈਆਂ ਨੇ ਉਹ ਵੀ ਪੱਟ ਕੇ ਵੇਚਣਗੇ ਮੈਨੂੰ ਲੱਗਦਾ। ਚੱਲ ਆਪਾਂ ਨੇ ਕੀ ਲੈਣਾ, ਆਪਾਂ ਵੋਟਾਂ ਪਾ ਦਾਂਗੇ ਜਿਹੜੀਆਂ, ਦੋ ਇਹਨੂੰ ਪਾ ਦਾਂਗੇ, ਦੋ ਉਹਨੂੰ ਪਾ ਦਾਂਗੇ ਵੰਡ ਕੇ।
ਓਏ ਆ ਜਾ ਓਏ, ਠੂਆ ਚੱਲੀਏ। ਓਏ ਆਪਾਂ ਅੱਡੇ ਤੇ ਨਾ ਚੱਲੀਏ ਓਏ।
ਹੋਰ ਅੱਡੇ ਤੇ ਚੱਲ ਯਾਰ, ਵੋਟਾਂ ਮੰਗ ਕੇ ਆਈਏ ਉੱਥੇ।
ਓਏ ਉੱਥੇ ਬਹੁਤ ਬੈਠੇ ਹੁੰਦੇ ਆ ਨਾ ਬੇਲਣ ਜੇ।
ਹੋਰ ਹੁਣ ਵੋਟਾਂ ਆਪਾਂ ਨੂੰ ਸਾਰੇ ਹੀ ਪਾਉਣਗੇ, ਅੱਡੇ ਵਾਲੀ ਵੱਧ ਪਾਉਣਗੇ ਵੋਟਾਂ ਆਪਾਂ ਨੂੰ।
ਓਏ ਚੱਲ ਫੇਰ ਅੱਡੇ ਦੇ ਵਾਂਗ ਚੱਲਦੇ ਆ।
ਇਹ ਅੱਡੇ ਤੇ ਜਿਹੜੇ ਬਹਿੰਦੇ ਆ ਨਾ, ਸਾਰੀ ਵਿੜਕ ਰੱਖਦੇ ਹੁੰਦੇ ਆ ਇਹ।
ਓਏ ਚੱਲ ਫੇਰ ਅੱਡੇ ਦੇ ਵਾਂਗ ਚੱਲਦੇ ਆ।
ਹੋਰ ਹੁਣ।
ਓ ਸੰਗਦਾ ਤਾਂ ਨਹੀਂ?
ਉਹ ਸੰਗ ਦੀ ਕੀ ਗੱਲ ਕਰਦਾ ਝੰਡਿਆ, ਮੈਨੂੰ ਚੁੰਡੀ ਲਵਾ ਕਾਰਡ ਭੁੱਕੀ ਦਾ ਭੁਰਾ।
ਓ ਯਾਰ ਚੁੰਡੀ ਦੀ ਗੱਲ ਕਰਦਾ ਮੇਰੇ ਯਾਰਾ, ਤੈਨੂੰ ਕਾਂਡ ਲਵਾ ਦਿੰਨੇ ਆ, ਗੱਲ ਕਿਹੜੀ ਕਰਦਾ, ਝੰਡੇ ਨਾਲ ਫਿਰਦਾ ਤੂੰ।
ਵੋਟਾਂ ਦਾ ਮੈਂ ਢੇਰ ਲਾ ਦੂੰ, ਤੂੰ ਬਸ ਹੱਥ ਬੰਨ ਲਿਆ ਕਰੀ ਮੂਹਰੇ, ਵੋਟਾਂ ਤਾਂ ਮੈਂ ਆਪੇ ਹੀ ਮੰਗੀ ਜਾਊਂ।
ਓਏ ਉਹ ਢੇਰ ਤਾਂ ਭਰਾਵਾ ਤੇਰੇ ਮੂਹਰੇ ਹੱਥ ਬੰਨੇ, ਤੂੰ ਮੈਨੂੰ ਜਿੱਤਿਆ ਹੀ ਨਹੀਂ, ਇੰਨਾ ਹੀ ਬਹੁਤਾ। ਚੱਲ ਆ ਚੱਲੀਏ।
ਉਹ ਜਿੱਤਿਆ ਪਿਆ ਤੂੰ ਤਾਂ।
ਓਏ ਪੰਪ ਘੱਟ ਮਾਰਿਆ ਕਰ ਓਏ, ਮੇਰਾ ਦਿਲ ਛੋਟਾ ਹੈਗਾ ਓਏ, ਕਿਤੇ ਮੈਂ ਮਰ ਜਾ।
ਵਾ ਇੰਨੀਆਂ ਤਾਂ ਵੋਟਾਂ ਮੰਗਿਆ ਯਾਰ, ਕਿਸੇ ਨੇ ਕਿਹਾ ਵੀ ਵੋਟਾਂ ਪਾਉਂਦੇ ਨਹੀਂ? ਸਾਰੇ ਕਹਿੰਦੇ ਫੁੱਲ ਵੋਟਾਂ ਪਾਵਾਂਗੇ।
ਇਹ ਗੱਲ ਇਹ ਗੱਲ ਤਾਂ ਠੀਕ ਆ ਨਾ, ਕਿਸੇ ਨੇ ਵੀ ਨਹੀਂ ਕਿਹਾ ਨਾ ਓਏ।
ਚੱਲ ਓਏ ਠੂਇਆ, ਬੰਦੇ ਖਾਸੇ ਕਿਸੇ ਨੇ ਨਹੀਂ ਕਿਹਾ। ਹੋਰ ਨਾ ਬੰਦੇ ਕੱਟ ਕਰਿਆ।
ਓਏ ਚੱਲ ਓਏ, ਵੋਟਾਂ ਆਪਣੀ ਨੇ।
ਆ ਜਾ ਕਰਾਂ, ਆਪਣੀਆਂ ਨੇ ਸਾਰੀਆਂ ਵੋਟਾਂ।
ਓਏ ਚੱਲ ਤਾਂ ਹਾਂ, ਓਏ ਚੜਾ ਤਾਂ ਲੈ। ਓਏ ਠੂਆ ਬੰਦੇ ਦਾ ਚਾਣ ਕੀ ਆ, ਉਹ ਡਾਂਗਾ ਨਾ ਪਵਾਨੀ ਤੂੰ।
ਉਹ ਤੇਰਾ ਠੂਹਾ ਯਾਰ ਨਾਲ ਖੜਾ, ਕਿਉਂ ਡਰਦਾ ਹੈਂ?
ਓਏ ਠੂਈ ਠਾਏ ਦਾ ਭੱਜ ਜਾਂਦੇ ਹੁੰਦੇ ਆ ਭਰਾਵਾ।
ਉਹ ਨਹੀਂ ਫੜਦੇ ਠੂਹੇ ਤਾਂ ਲੜਦੇ ਹੀ ਹੁੰਦੇ ਨੇ।
ਚੱਲ ਆ ਜਾ ਫਿਰ। ਸਤਿ ਸ੍ਰੀ ਅਕਾਲ ਜੀ ਸੰਗਤੋ,
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਕਿਵੇਂ ਢਿੱਲੇ ਜੇ ਬੋਲਦੇ ਹੋ? ਠੀਕ ਆ।
ਆਪਾਂ ਭਾਈ ਝੰਡੇ ਅਮਲੀ ਨੂੰ ਸਰਬਸੰਮਤੀ ਨਾਲ ਨਾ ਸਰਪੰਚ ਚੁਣਤਾ, ਠੀਕ ਆ? ਸਾਰਿਆਂ ਨੇ ਸਪੋਰਟ ਕਰਨੀ ਇਹਦੀ। ਤੇ ਇਹਨੇ ਇੱਕ ਹੋਰ ਗੱਲ ਕਹੀ ਹੈ ਵੀ ਪਿੰਡ ਦੇ ਵਿੱਚ ਗ੍ਰਾਂਟ ਆਵੇ ਨਾ ਆਵੇ, ਮੈਂ ਪੱਚੀ ਲੱਖ ਰੁਪਈਆ ਲਾਉਂਗਾ, ਠੀਕ ਹੈ ਜੀ?
ਹਾਂ,
ਬਾਕੀ ਕੋਈ ਦੁੱਖ ਤਕਲੀਫ ਕਿਸੇ ਨੂੰ ਹੁੰਦੀ ਆ, ਦੱਸ ਸਕਦੇ ਹੋ, ਠੀਕ ਹੈ?
ਜਿਹੇ ਜੀ ਮਰਜ਼ੀ ਤਕਲੀਫ ਆ ਨਾ, ਸਾਰੀ ਝੰਡਾ ਅਮਲੀ ਹੱਲ ਕਰੂਗਾ। ਠੀਕ ਆ ਜੀ, ਦੱਸਿਓ ਬਾਹਰ ਸੰਜੋ ਨਾ, ਜਦੋਂ ਮਰਜ਼ੀ ਆਪਣੇ ਘਰੇ ਆਇਓ, ਦਰਵਾਜ਼ੇ ਖੁੱਲੇ ਆ ਤੁਹਾਡੇ ਖਾਤਰ। ਠੀਕ ਹੈ, ਕਿਸੇ ਵੀ ਚੀਜ਼ ਦੀ ਲੋੜ ਹੋਵੇ ਸੰਗਿਓ ਨਾ ਬਸ।
ਬਾਕੀ ਜੇ ਭਾਈ ਕਿਸੇ ਨੂੰ ਇਤਰਾਜ਼ ਆ, ਉਹ ਸਾਨੂੰ ਹੁਣ ਦੱਸ ਸਕਦਾ।
ਕੀ ਹੋ ਗਿਆ ਜੀ? ਕਾਹਦਾ ਵੋਟਾਂ ਪੈਣਗੀਆਂ? ਓਏ ਠੂਆ ਕਰਾਤਾ ਕੰਮ ਓਏ, ਤੂੰ ਕੁੰਡਾ ਕਰਾਤਾ ਮੇਰਾ ਤੂੰ ਓਏ।
ਉਹ ਯਾਰ ਤੈਨੂੰ ਕਾਹਦਾ ਇਤਰਾਜ਼ ਆ ਯਾਰ, ਸਾਰਾ ਪਿੰਡ ਨਾਲ ਆ ਯਾਰ।
ਕਿਹੜਾ ਪਿੰਡ ਦਾ ਦਿਖਾਓ?
ਕਹੋ ਸਾਰੇ ਸਾਡੇ ਨਾਲ ਹੀ ਨੇ।
ਓਏ ਚਾ ਓਏ ਭਾਂ ਦਾ ਜਰਾ ਜੂਆ, ਚਾਰ ਤਾਂ ਬੰਦੇ ਆ, ਦੋ ਦੀਆਂ ਵੋਟਾਂ ਹੈ ਨਹੀਂ, ਇਹ ਨਾਲ ਨੀ ਗਾ, ਆਪਣੇ ਚਾਰ ਬੰਦੇ ਆ, ਪੁੱਠਾ ਕੰਮ ਕਰ ਦਿੰਦਾ ਓਏ।
ਉਹ ਉਹ ਏਰੀਆ ਚਾਰ ਵੋਟਾਂ ਨਾਲ ਕਿਹੜਾ ਫਾਰਨ ਚੱਲੇ ਆ ਯਾਰ।
ਓ ਮਰਵਾਏਗਾ ਤੂੰ ਓਏ, ਮੈਂ ਜਾਨਾ ਓਏ
ਆਪਾਂ ਜਿੱਤਾਂਗੇ ਯਾਰ, ਉਹ ਤੂੰ ਟੈਨਸ਼ਨ ਕਿਉਂ ਲੈਣਾ ਯਾਰ, ਖੜੇ ਆ ਤੇਰੇ ਨਾਲ, ਉਹੀ ਡਰੀ ਜਾਣਾ ਤੂੰ।
ਓਏ ਭਰਾਵਾ ਮੇਰਾ ਦਿਲ ਛੋਟਾ ਹੈਗਾ, ਟੈਨਸ਼ਨ ਛੇਤੀ ਲੈਣਾ ਮੈਂ।
ਤੂੰ ਤੂਹੇ ਹੁੰਦੇ ਡਰਦਾ ਕਿਉਂ ਆ ਯਾਰ? ਤੇਰੇ ਨਾਲ ਖੜਾ ਤੇਰਾ ਯਾਰ, ਯਾਰ ਵਾਧੂ ਵੋਟਾਂ ਪਵਾਉਂ ਯਾਰ ਤੈਨੂੰ।
ਓਏ ਡਰੀ ਮੈਨੂੰ ਤਾਂ ਗਾ, ਮੇਰੇ ਨਾਲ ਠੂਹਾ ਖੜਾਗਾ, ਜੇ ਹੋਰ ਖੜਾ ਮੈਂ ਡਰੀ ਨਹੀਂ ਸੀ।
ਓਏ ਤੂੰ ਕਿਉਂ ਡਰਦਾ, ਡਰ ਦਿਲ ਚੋਂ ਕੱਢ ਦੇ ਹੁਣ, ਤੂੰ ਤੂੰ ਤਾਂ ਜਿੱਤਿਆ ਪਿਆ ਬਸ।
ਆ ਦੇਖੀ ਜਾਂਦੀਆਂ ਕਿਤੇ ਪੰਗਾ ਕਰਾ ਦੇ।
ਦੇਖੀ ਗਏ ਨੇ ਸਾਰੇ ਵਿਹੜੇ ਤਾਂ ਉਧਰੋਂ ਸਾਰੇ ਪੱਤੀਆਂ 'ਚ ਵੋਟਾਂ ਪਵਾ ਲਾਂਗੇ ਆਪਾਂ ਯਾਰ।
ਓ ਯਾਰ ਚਾਰ ਤਾਂ ਬੰਦੇ ਆ ਯਾਰ, ਦੋ ਆਪਣੇ ਖਿਲਾਫ ਨੇ, ਕਿਹੜੇ ਬੰਦੇ ਆਪਣੇ ਮਗਰ?
ਉਹ ਯਾਰ ਦੋ ਐ ਤਾਂ ਵਿੱਚ ਹੁੰਦੀ ਨੇ ਵਿਰੋਧੀ, ਕੁਛ ਨਹੀਂ ਹੁੰਦਾ।
ਦੇਖੀ ਕਿਤੇ ਮਰਵਾ ਦੇ।
ਉਹ ਨਹੀਂ ਨਹੀਂ ਨਹੀਂ।
ਓਏ ਉਹ ਵੀ ਖਿਲਾਫ ਹੋ ਗਿਆ ਓਏ।
ਓਏ ਕੋਈ ਖਿਲਾਫ ਨਹੀਂ, ਤਾਂ ਊਂ ਕਹੀ ਜਾਂਦੇ ਨੇ ਤੈਨੂੰ।
ਉਹ ਭਰਾਵਾ ਮੈਂ ਤਾਂ ਜਾਣ ਉਹ ਮੈਂ ਜਿੰਦੇ ਵੀ ਨੀ ਦੋ ਵੋਟਾਂ ਨਾਲ ਆਪਾਂ।
ਇਹਨਾਂ ਦੀਆਂ ਦੋ ਵੋਟਾਂ ਨਾਲ ਆਪਾਂ ਹਾਰ ਨਹੀਂ ਲੱਗੇ। ਉਹ ਜਿੱਤਦੇ ਕਿਉਂ ਨਹੀਂ, ਆਪਾਂ ਤਾਂ ਜਿੱਤੇ ਪਏ।
ਓਏ ਠੋਇਆ ਬੰਨੇ ਹੱਥ, ਮੈਨੂੰ ਨੀ ਇਹੀ ਸਰਪੰਚੀ ਲੋੜ ਭਰਾਵਾ, ਤੂੰ ਛਿੱਤਰ ਪਵਾਏਂਗਾ, ਗੱਲਾਂ ਕੋਈ ਨਹੀਂ ਯਾਰ।
ਓਏ ਝੰਡਿਆ, ਗੱਲ ਤਾਂ ਸੁਣ ਲਾ। ਪੈਸੇ ਨਾਂ ਦੀ ਵੀ ਕੋਈ ਚੀਜ਼ ਹੁੰਦੀ ਆ।
ਕੀ ਗੱਲ ਸੁਣਾ ਤੇਰੀ? ਮੈਂ ਤੀਹ ਲੱਖ ਤਾਂ ਤੂੰ ਲਾਈ ਜਾਂਦਾ, ਹੋਰ ਕਿੰਨੇ ਕੁ ਲਵਾਏਂਗਾ ਤੂੰ?
ਉਹ ਕੁਛ ਨਹੀਂ ਹੁੰਦਾ, ਪੈਸੇ ਪੂਸੇ ਤਾਂ ਲੱਗਦੇ ਹੀ ਰਹਿੰਦੇ ਨੇ।
ਓਏ ਭਰਾਵਾ, ਕਿੱਲਾ ਵਾਹਣ ਦੇ ਆ ਮੇਰੇ ਕੋਲ, ਇਦੋਂ ਵੱਧ ਨਹੀਂ ਹੈਗੇ।
ਕੁਛ ਨਹੀਂ ਹੁੰਦਾ, ਕਿੱਲਾ ਵੇਚ ਦਾਂਗੇ, ਟੈਨਸ਼ਨ ਨਾ ਲੈ।
ਉਹ ਕਿੱਲਾ ਤੀਹ ਲੱਖ ਦਾ ਹੀ ਆ ਫਿਰ, ਤੀਹ ਲੱਖ ਦਾ ਨਹੀਂ ਮੰਨੇ ਇਹ।
ਉਹ ਕੁਛ ਨਹੀਂ ਹੁੰਦਾ, ਆਪਾਂ ਤਾਂ ਜਿੱਤੇ ਪਏ ਆ, ਕਿਉਂ ਟੈਨਸ਼ਨ ਲੈਣਾ ਯਾਰ ਤੂੰ?
ਓਏ ਯਾਰ ਤੂੰ ਮਰਵਾਏਂਗਾ। ਚੰਗਾ ਚੱਲ ਆ ਜਾ, ਕੋਈ ਨਹੀਂ, ਆ ਜਾ, ਆ ਚੱਲੀਏ।
ਚੱਲ ਜਾ ਕੇ ਆਪਾਂ ਮਾਲ ਪੱਤਾ ਲਿਆਉਣੇ ਆ, ਚੱਕ ਦੇ ਫੱਟੇ, ਕੁਛ ਨਹੀਂ ਹੁੰਦਾ।
ਆਪਾਂ ਮਾਲ ਪਤਾ ਦੇਂਗਾ ਕਿਹਨੂੰ, ਨਾਲ ਤਾਂ ਆਪਣੇ ਵੀ ਹੈ ਨਹੀਂ।
ਓਏ ਇਹਨਾਂ ਨੂੰ ਵੋਟਾਂ ਕੌਣ ਪਾਉਂਦਾ ਯਾਰ, ਆਪਾਂ ਵੋਟਾਂ ਸਾਰੀਆਂ ਪਵਾ ਲਾਂਗੇ।
ਚੰਗਾ ਯਾਰ।
ਆਹੋ।